Jammu Kashmir ਦੇ Pahalgam ਦੇ ਵਿੱਚ ਸੈਲਾਨੀਆਂ 'ਤੇ ਹੋਏ ਅੱਤਵਾਦੀ ਹਮਲੇ ਦੇ ਵਿੱਚ ਜਿੱਥੇ 27 ਤੋਂ ਵੱਧ ਲੋਕਾਂ ਦੇ ਮਾਰੇ ਜਾਣ ਦੀਆਂ ਖਬਰਾਂ ਨੇ, ਉਹਨਾਂ ਦੇ ਵਿੱਚ ਕਾਨਪੁਰ ਦਾ ਸ਼ੁਭਮ ਦਿਵੇਦੀ ਰਹਿਣ ਵਾਲਾ ਸ਼ਾਮਲ ਹੈ। ਤੁਹਾਨੂੰ ਦੱਸ ਦਈਏ ਕਿ ਸ਼ੁਭਮ ਅਤੇ ਸਾਨੀਆ ਦਾ ਵਿਆਹ 12 ਫਰਵਰੀ 2025 ਨੂੰ ਹੋਇਆ ਸੀ, ਯਾਨੀ ਕਿ ਵਿਆਹ ਤੋਂ 70 ਦਿਨਾਂ ਬਾਅਦ ਅੱਤਵਾਦੀਆਂ ਨੇ ਇਸ ਪਰਿਵਾਰ ਨੂੰ ਉਜਾੜ ਦਿੱਤਾ ਹੈ। ਫਿਰ ਤੁਹਾਨੂੰ ਦੱਸ ਦਈਏ ਕਿ ਜੋ ਕੁਝ ਉੱਥੇ ਵਾਪਰਿਆ ਜਾਂ ਜੋ ਕੁਝ ਘਟਨਾਵਾਂ ਹੋਈਆਂ ਨੇ, ਉਹਦੇ ਬਾਬਤ ਗੱਲਬਾਤ ਕਰਾਂਗੇ ਕਿ ਕਾਨਪੁਰ ਦੇ ਸ਼ੁਭਮ ਦਿਵੇਦੀ ਅਤੇ ਐਸਾਨੀਆ ਦਾ ਵਿਆਹ 12 ਫਰਵਰੀ 2025 ਨੂੰ ਹੋਇਆ ਸੀ। ਵਿਆਹ ਤੋਂ ਤੁਰੰਤ ਬਾਅਦ ਸ਼ੁਭਮ ਆਪਣੀ ਪਤਨੀ ਨਾਲ ਹਨੀਮੂਨ 'ਤੇ ਨਹੀਂ ਗਿਆ, ਕਿਉਂਕਿ ਉਹ ਪਰਿਵਾਰ ਦੇ ਨਾਲ ਜਾਣਾ ਚਾਹੁੰਦਾ ਸੀ। ਫਿਰ ਸਾਰਿਆਂ ਨੇ ਮਿਲ ਕੇ ਫੈਸਲਾ ਕੀਤਾ ਕਿ ਉਹ Kashmir ਜਾਣਗੇ ਅਤੇ ਦੋਵੇਂ ਪਰਿਵਾਰ ਇਕੱਠੇ ਜਾਣਗੇ, ਪਰ ਕਿਸੇ ਨੂੰ ਇਹ ਅੰਦਾਜ਼ਾ ਨਹੀਂ ਸੀ ਕਿ ਸ਼ੁਭਮ ਦਾ Kashmir ਜਾਣਾ ਉਸ ਦੀ ਮੌਤ ਦਾ ਕਾਰਨ ਬਣੇਗਾ। 17 ਅਪ੍ਰੈਲ ਨੂੰ ਕਾਨਪੁਰ ਤੋਂ ਇੱਕ ਪਰਿਵਾਰ ਦੇ 11 ਮੈਂਬਰ Kashmir ਘੁੰਮਣ ਆਏ ਸਨ। ਉਹਨਾਂ ਨੇ 23 ਅਪ੍ਰੈਲ ਨੂੰ ਵਾਪਸ ਆਉਣਾ ਸੀ, ਪਰ ਇਸ ਤੋਂ ਪਹਿਲਾਂ Pahalgam 'ਚ ਅੱਤਵਾਦੀ ਹਮਲੇ 'ਚ ਸ਼ੁਭਮ ਦਿਵੇਦੀ ਨੂੰ ਅੱਤਵਾਦੀਆਂ ਨੇ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਤੁਹਾਨੂੰ ਦੱਸ ਦਈਏ ਕਿ ਸ਼ੁਭਮ ਦੇ ਚਾਚਾ ਮਨੋਜ ਨੇ ਦੱਸਿਆ ਹੈ ਕਿ ਪਰਿਵਾਰ ਦੇ ਹੋਰ ਮੈਂਬਰ ਅਨੰਤਨਾਗ ਵਿੱਚ ਹੀ ਰੁਕੇ ਹੋਏ ਸਨ। ਸ਼ੁਭਮ ਅਤੇ ਪਤਨੀ ਐਸਾਨੀਆ Pahalgam ਘੁੰਮਣ ਗਏ ਸਨ। ਅੱਤਵਾਦੀਆਂ ਨੇ ਪਹਿਲਾਂ ਸ਼ੁਭਮ ਦਾ ਨਾਮ ਪੁੱਛਿਆ ਤੇ ਫਿਰ ਕਿਹਾ ਕਿ ਜੇਕਰ ਉਹ ਕਲਮਾ ਪੜ੍ਹੇਗਾ ਤਾਂ ਉਹ ਉਸ ਨੂੰ ਛੱਡ ਦੇਣਗੇ। ਪਤਨੀ ਐਸਾਨੀਆ ਇੰਨੀ ਡਰੀ ਹੋਈ ਸੀ ਕਿ ਉਹ ਕੁਝ ਨਹੀਂ ਕਹਿ ਸਕੀ ਅਤੇ ਹੱਥ ਜੋੜ ਕੇ ਰਹਿਮ ਦੀ ਭੀਖ ਮੰਗਦੀ ਰਹੀ। ਇਸ ਦੌਰਾਨ ਅੱਤਵਾਦੀਆਂ ਨੇ ਸ਼ੁਭਮ ਦੇ ਸਿਰ 'ਚ ਗੋਲੀ ਮਾਰ ਦਿੱਤੀ। ਐਸਾਨੀਆ ਉੱਥੇ ਹੀ ਬੇਹੋਸ਼ ਹੋ ਗਈ। ਉਸ ਦਾ ਵਿਆਹੁਤਾ ਜੀਵਨ ਉਸ ਦੀਆਂ ਅੱਖਾਂ ਸਾਹਮਣੇ ਬਰਬਾਦ ਹੋ ਗਿਆ। 70 ਦਿਨ ਪਹਿਲਾਂ ਵਿਆਹੁਤਾ ਬਣੀ ਐਸਾਨੀਆ ਦਾ ਸਭ ਕੁਝ ਲੁੱਟਿਆ ਗਿਆ, ਜਿਸ ਦੇ ਕਰਕੇ ਉਹ ਬੇਹੋਸ਼ ਹੋ ਗਈ, ਜਿਸ ਨੂੰ ਉਸ ਤੋਂ ਬਾਅਦ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ। ਮਨੋਜ ਨੇ ਦੱਸਿਆ ਕਿ ਉਹਨਾਂ ਨੂੰ ਸ਼ਾਮ ਨੂੰ ਸੂਚਨਾ ਮਿਲੀ ਹੈ ਕਿ ਸ਼ੁਭਮ ਦੀ ਮੌਤ ਹੋ ਗਈ ਹੈ। ਤਾਂ ਜਦੋਂ ਘਟਨਾ ਮਿਲੀ ਤਾਂ ਪਰਿਵਾਰ ਇੱਕ ਵੱਡੇ ਝਟਕੇ ਦੇ ਵਿੱਚ ਸੀ। ਪਤਨੀ ਐਸਾਨੀਆ ਨੂੰ Kashmir ਦੇ ਇੱਕ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਹੁਣ ਪਰਿਵਾਰ ਸ਼ੁਭਮ ਦੀ ਲਾਸ਼ ਦੇ ਆਉਣ ਦਾ ਇੰਤਜ਼ਾਰ ਕਰ ਰਿਹਾ ਤੇ ਉਹਨਾਂ ਦੇ ਸ਼ਿਆਮ ਨਗਰ ਅਪਾਰਟਮੈਂਟ ਜਿੱਥੇ ਸ਼ੁਭਮ ਰਹਿੰਦੇ ਸੀ, ਉੱਥੇ ਮਾਤਮ ਛਾਇਆ ਹੋਇਆ ਹੈ। ਉਸ ਇਲਾਕੇ ਦੇ ਵਿੱਚ ਇਸ ਘਟਨਾ ਨੂੰ ਲੈ ਕੇ, ਜਿੱਥੇ ਇਸ ਦੇ ਘਟਨਾ ਨੂੰ ਲੈ ਕੇ ਗੱਲ ਕੀਤੀ ਜਾ ਰਹੀ ਹੈ, ਤਾਂ ਉੱਥੇ ਹੀ ਪਰਿਵਾਰ ਬੜੇ ਨਿਰਾਸ਼ ਹੈ ਤੇ ਮਾਤਮ ਛਾਇਆ ਹੋਇਆ। ਰਿਸ਼ਤੇਦਾਰ ਲਗਾਤਾਰ ਲੋਕ ਘਰ 'ਚ ਆ ਰਹੇ ਨੇ। ਇਸ ਹਮਲੇ ਦੇ ਖਿਲਾਫ ਲੋਕਾਂ 'ਚ ਵੀ ਗੁੱਸਾ ਦੇਖਿਆ ਜਾ ਰਿਹਾ ਹੈ।
ਦੱਸ ਦਈਏ ਕਿ pahalgam ਹਮਲੇ ਦੇ ਵਿੱਚ 27 ਲੋਕਾਂ ਦੀ ਮੌਤ ਹੋ ਗਈ ਹੈ, ਜਿਨ੍ਹਾਂ ਦੇ ਵਿੱਚ 2 ਵਿਦੇਸ਼ੀ ਨਾਗਰਿਕ ਵੀ ਸ਼ਾਮਲ ਨੇ। ਚਸ਼ਮਦੀਦਾਂ ਦੇ ਹਵਾਲੇ ਤੋਂ ਆ ਰਹੀਆਂ ਖਬਰਾਂ ਮੁਤਾਬਕ ਅੱਤਵਾਦੀਆਂ ਨੇ ਟਾਰਗੇਟ ਕਿਲਿੰਗ ਨੂੰ ਅੰਜਾਮ ਦਿੱਤਾ। ਉਹਨਾਂ ਨੇ ਪਹਿਲਾਂ ਲੋਕਾਂ ਦਾ ਨਾਮ ਅਤੇ ਧਰਮ ਪੁੱਛਿਆ, ਫਿਰ ਉਹਨਾਂ ਦੀ ਪੈਂਟ ਉਤਾਰ ਦਿੱਤੀ ਅਤੇ ਉਹਨਾਂ ਦੇ ਪ੍ਰਾਈਵੇਟ ਪਾਰਟਸ ਦੀ ਜਾਂਚ ਕੀਤੀ ਅਤੇ ਫਿਰ ਉਹਨਾਂ ਨੂੰ ਗੋਲੀ ਮਾਰ ਦਿੱਤੀ। ਜਿਸ ਤੋਂ ਬਾਅਦ ਉਸਨੇ ਔਰਤਾਂ ਨੂੰ ਕਿਹਾ ਕਿ ਉਹ ਜਾ ਕੇ ਆਪਣੀ ਸਰਕਾਰ ਨੂੰ ਦੱਸਣ ਕਿ ਅਸੀਂ ਉਹਨਾਂ ਨੂੰ ਕਿਵੇਂ ਮਾਰਿਆ। ਜਾਣਕਾਰੀ ਮੁਤਾਬਕ ਕਰੀਬ 6-7 ਅੱਤਵਾਦੀਆਂ ਨੇ ਕਰੀਬ 200 ਰਾਊਂਡ ਫਾਇਰ ਕੀਤੇ। ਉਹਨਾਂ ਦਾ ਨਿਸ਼ਾਨਾ ਹਿੰਦੂ ਸੈਲਾਨੀ ਸਨ। ਦੱਸਿਆ ਜਾ ਰਿਹਾ ਕਿ ਅੱਤਵਾਦੀਆਂ ਨੇ ਇਸ ਦੀ ਰੇਕੀ ਪਹਿਲਾਂ ਹੀ ਕਰ ਲਈ ਸੀ, ਜੋ ਚਰਚਾਵਾਂ ਖਬਰਾਂ ਦੇ ਵਿੱਚ ਨੇ। ਪਰ ਇਸ ਘਟਨਾ ਨੇ ਜਿੱਥੇ ਪੂਰੇ ਦੇਸ਼ ਦਾ ਜਾਂ ਫਿਰ ਪੰਜਾਬ ਦਾ, ਭਾਰਤ ਦੇ ਹਰ ਇੱਕ ਸੂਬੇ ਦਾ ਜਿੱਥੇ ਲੋਕਾਂ ਦੇ ਵਿੱਚ ਗੁੱਸਾ ਜ਼ਾਹਿਰ ਹੋ ਰਿਹਾ, ਉਸ ਨੂੰ ਲੈ ਕੇ ਕੇਂਦਰ ਸਰਕਾਰ ਦੇ ਵੱਲੋਂ ਵੀ ਉੱਚ ਪੱਧਰੀ ਮੀਟਿੰਗ ਸੱਦ ਲਈ ਗਈ ਹੈ। ਹੁਣ ਵੇਖਣਾ ਹੋਵੇ ਕਿ ਇਸ ਹਮਲੇ ਨੂੰ ਲੈ ਕੇ ਸਰਕਾਰ ਕੀ ਕੁਝ ਐਕਸ਼ਨ ਕਰਦੀ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਹਮਲਾ ਹੋਇਆ, ਇਸ ਸਥਿਤੀ ਦੇ ਵਿੱਚ ਵੱਡਾ ਸਵਾਲ ਇਹ ਹੈ ਕਿ ਭਾਰਤ ਪੁਲਵਾਮਾ ਵਾਂਗ pahalgam ਹਮਲੇ ਦਾ ਵੀ ਜਵਾਬ ਦੇਣ ਜਾ ਰਿਹਾ। ਇਹ ਹੁਣ ਸਭ ਦੀਆਂ ਨਜ਼ਰਾਂ ਇਸ ਦੇ ਉੱਤੇ ਟਿਕੀਆਂ ਹੋਈਆਂ। ਤੁਹਾਨੂੰ ਦੱਸ ਦਈਏ ਕਿ ਪੁਲਵਾਮਾ ਹਮਲਾ 14 ਫਰਵਰੀ 2019 ਨੂੰ ਹੋਇਆ ਸੀ। ਇਸ ਦੇ ਜਵਾਬ ਦੇ ਵਿੱਚ 12 ਦਿਨਾਂ ਬਾਅਦ 26 ਫਰਵਰੀ 2019 ਨੂੰ ਭਾਰਤ ਨੇ ਬਾਲਾਕੋਟ ਦੇ ਵਿੱਚ ਜੈਸ਼ ਏ ਮੁਹੰਮਦ ਦੇ ਅੱਤਵਾਦੀ ਕੈਂਪਾਂ 'ਤੇ ਹਮਲਾ ਕੀਤਾ, ਜਿਸ ਦੇ ਵਿੱਚ 300 ਤੋਂ ਵੱਧ ਅੱਤਵਾਦੀਆਂ ਨੂੰ ਮਾਰਨ ਦਾ ਦਾਅਵਾ ਕੀਤਾ ਗਿਆ ਸੀ। ਉਸ ਹਮਲੇ ਦੇ ਵਿੱਚ 40 CRPF ਜਵਾਨ ਸ਼ਹੀਦ ਹੋ ਗਏ ਸਨ, ਜੋ ਕਿ ਹਥਿਆਰਬੰਦ ਬਲਾਂ ਦੇ ਸਿੱਧਾ ਹਮਲਾ ਸੀ, ਜਦੋਂ ਕਿ pahalgam ਹਮਲਾ ਸੈਲਾਨੀਆਂ 'ਤੇ ਕੀਤਾ ਗਿਆ ਸੀ। ਹਾਲਾਂਕਿ ਸ਼ੁਰੂਆਤੀ ਜਾਂਚ ਤੋਂ ਪਤਾ ਲੱਗਾ ਹੈ ਕਿ ਇਹ ਰੇਕੀ ਪਾਕਿਸਤਾਨੀ ਅੱਤਵਾਦੀਆਂ ਦੁਆਰਾ ਕੀਤੀ ਗਈ ਹੈ। ਹੁਣ ਵੇਖਣਾ ਬੇਹੱਦ ਖਾਸ ਹੋਵੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਾਰਤ ਸਰਕਾਰ ਇਸ ਮਸਲੇ ਦੇ ਨਾਲ ਜੁੜੇ ਹੋਏ ਹੋਰ ਕੀ ਕੁਝ ਖੁਲਾਸੇ ਕਰਦੀ ਹੈ ਤੇ ਕੀ ਕੁਝ ਐਕਸ਼ਨ ਕਰਦੀ ਹੈ। ਤੁਹਾਡੇ ਕੀ ਵਿਚਾਰ ਨੇ ਇਸ ਬਾਬਤ? ਤੁਸੀਂ ਆਪਣੇ ਵਿਚਾਰ ਜ਼ਰੂਰ ਦੱਸੋ। ਤੁਹਾਨੂੰ ਇਸ ਹਮਲੇ ਨਾਲ ਸੰਬੰਧਿਤ ਹੋਰ ਅਪਡੇਟ ਵੀ ਦਿੰਦੇ ਰਹਾਂਗੇ। ਤੁਸੀਂ ਜੁੜੇ ਰਹੋ Puadh TV Punjab ਦੇ ਨਾਲ। ਧੰਨਵਾਦ।